ਲੋ ਬਾਈ ਜੀ, ਆਪਾਂ ਆਏ ਹੋਏ ਆ ਗੁਰਦੁਆਰਾ ਸ਼੍ਰੀ ਮਨੀਕਰਣ ਸਾਹਿਬ। ਅੱਜ ਤਰੀਕ ਹੈਗੀ ਆ 14 ਅਗਸਤ 2023, ਸਵੇਰ ਦੇ ਵੱਜ ਗਏ ਨੇ ਜੀ 8, 8:30 ਦਾ ਟਾਈਮ ਹੋਣਾ। ਤੇ ਦਿਖਾਉਂਦੇ ਆ ਫਿਰ ਤੁਹਾਨੂੰ ਗੁਰਦੁਆਰਾ ਮਨੀਕਰਨ ਸਾਹਿਬ ਤੇ ਉੱਥੇ ਦਾ ਮੇਨ ਜਿਹੜਾ ਪੁਲ ਆ, ਉੱਥੇ ਦਾ ਪੁਲ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਟੁੱਟਿਆ, ਬਚਿਆ ਹੋਇਆ ਜਾਂ ਨਹੀਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਪਾਂ ਐਂਟਰੀ ਗੇਟ ਤੋਂ ਆ ਗਏ ਆ। ਆਪਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਤੋਂ ਨਿਕਲਦੇ ਹੋਏ ਇੱਧਰ ਐਂਟਰ ਕਰ ਰਹੇ ਹਾਂ ਜੀ। ਗੁਰਦੁਆਰਾ ਸਾਹਿਬ ਵਿੱਚ ਐਂਟਰ ਕੀਤਾ। ਸਭ ਤੋਂ ਪਹਿਲਾਂ ਇੱਥੇ ਦਾ ਇਤਿਹਾਸ ਦਾ ਬੋਰਡ ਦਿਖਾਈਏ ਤੁਹਾਨੂੰ ਲਿਖਿਆ ਹੋਇਆ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ ਆਰਾਮ ਨਾਲ। ਤੇ ਉਹ ਸਾਹਮਣੇ ਨਜ਼ਰ ਆ ਰਿਹਾ ਜੀ ਪਾਰਕਿੰਗ ਵਾਲਾ ਹਾਲ। ਤੇ ਮੇਨ ਚੀਜ਼ ਆ ਜਿਹੜੀ ਹੁਣ ਤੁਹਾਨੂੰ ਆਪਾਂ ਪੁਲ ਦਿਖਾਈਏ ਕਿ ਪੁਲ ਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨਾ ਕੁ ਬਚਿਆ ਹੋਇਆ। ਆਹ ਜੀ ਗੁਰਦੁਆਰਾ ਸਾਹਿਬ ਦੀ ਹੈਗੀ ਆ ਐਂਟਰੈਂਸ ਤੇ ਆਹ ਹੈਗਾ ਗੁਰਦੁਆਰਾ ਸਾਹਿਬ ਨੂੰ ਨਦੀ ਕ੍ਰਾਸ ਕਰਕੇ ਜੋੜਨ ਵਾਲਾ ਪੁਲ। ਪੁਲ ਅੱਧ ਤੱਕ ਤਾਂ ਹੈਗਾ ਜੀ ਬਿਲਕੁਲ ਠੀਕ, ਅੱਧ ਤੱਕ ਪੁਲ ਹੈਗਾ ਬਿਲਕੁਲ ਠੀਕ। ਅੱਧ ਤੋਂ ਬਾਅਦ ਪੁਲ ਦੇ ਵਿੱਚ ਪਿਆ ਹੋਇਆ ਅੱਧਾ ਫਰਸ਼ ਪਾਣੀ ਦੇ ਵਹਾਅ ਨੇ ਤੋੜਤਾ ਹੋਇਆ। ਆਹ ਹੈਗੀ ਆ ਆਉਂਦੀ ਜੀ ਪਾਰਵਤੀ ਨਦੀ, ਸ਼ਾਇਦ ਇਹਦਾ ਨਾਮ ਪਾਰਵਤੀ ਨਦੀ ਹੀ ਆ ਜੇ ਮੈਂ ਗਲਤ ਨਾ ਹੋਵਾਂ ਤਾਂ। ਤੇ ਹੁਣ ਵੀ ਨਦੀ ਦਾ ਪਾਣੀ ਬਹੁਤ ਜ਼ਿਆਦਾ ਤੇਜ਼ ਆ, ਲੈਵਲ ਵੀ ਪਾਣੀ ਦਾ ਥੋੜ੍ਹਾ ਉੱਚਾ ਹੀ ਹੋਇਆ ਹੋਇਆ। ਅੱਧ ਤੱਕ ਆ ਗਿਆ ਮੈਂ ਪੁਲ ਤੋਂ, ਅੱਧ ਤੱਕ ਪੁਲ ਬਿਲਕੁਲ ਸਹੀ ਆ। ਬੈਕ ਸਾਈਡ ਵਿਖਾਈਏ ਤੁਹਾਨੂੰ, ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਸੱਜੇ ਪਾਸੇ ਮੰਦਰ, ਉਹ ਗੈਸਟ ਹਾਊਸ ਬਣੇ, ਤੇ ਅੱਗੇ ਪਹਾੜ। ਤਰੀਕ ਹੈਗੀ ਆ ਜੀ ਅੱਜ 14 ਅਗਸਤ 2023, ਸਵੇਰ ਦੇ ਵੱਜ ਗਏ ਨੇ ਜੀ 8, 8:30। ਸਾਹਮਣੇ ਨਜ਼ਰ ਆ ਰਹੀ ਆ ਪਾਰਕਿੰਗ ਤੇ ਆਹ ਆਪਾਂ ਕੀਤਾ ਜੀ ਜਿਹੜਾ ਨਦੀ ਨਾਲ ਜੋੜਦਾ ਪੁਲ, ਗੁਰਦੁਆਰਾ ਸਾਹਿਬ ਨਾਲ ਜੋੜਦਾ ਪੁਲ ਨਦੀ ਕ੍ਰਾਸ ਕਰਕੇ। ਹੁਣ ਆਪਾਂ ਜਾ ਰਹੇ ਹਾਂ ਜੀ ਪੁਲ ਦੇ ਅੱਧ ਤੋਂ ਅੱਗੇ। ਅੱਧ ਦੇ ਅੱਗੋਂ ਹੀ ਜਦੋਂ ਜਾਂਦੇ ਆ ਤਾਂ ਇੱਕ ਪਾਸੇ ਵਾਲਾ ਜੰਗਲਾ ਤੋੜਤਾ ਹੋਇਆ ਪਾਣੀ ਦੇ ਵਹਾਅ ਨੇ। ਸੱਜੇ ਪਾਸੇ ਦੇਖਦੇ ਆ ਤਾਂ ਜਿੱਧਰੋਂ ਪਾਣੀ ਆ ਰਿਹਾ, ਉੱਧਰਲੇ ਪਾਸੇ ਵਾਲਾ ਅੱਧਾ ਫਰਸ਼ ਤੋੜ ਦਿੱਤਾ ਹੋਇਆ ਪਾਣੀ ਦੇ ਵਹਾਅ ਨੇ।
ਤੇ ਇੱਥੇ ਦਾ ਜੰਗਲਾ ਵੀ ਤੋੜ ਦਿੱਤਾ ਹੋਇਆ। ਪਾਣੀ ਦਾ ਵਹਾਅ ਇੰਨਾ ਤੇਜ਼ ਹੋਊਗਾ, ਇਹਦਾ ਲੈਵਲ ਇੰਨਾ ਉੱਚਾ ਹੋਊਗਾ, ਇਹ ਪਾਣੀ ਪੁਲ ਤੱਕ ਪਹੁੰਚ ਗਿਆ। ਔਰ ਇੰਨੀ ਜ਼ੋਰ ਨਾਲ ਪਾਣੀ ਦਾ ਵਹਾਅ ਸੀਗਾ। ਆਹ ਦੇਖੋ ਕਿੰਨਾ ਮੋਟਾ ਦਰਖਤ ਦਾ ਤਣਾ ਉਹ ਲਿਆ ਕੇ ਤੇ ਵਿੱਚ ਫਸਾ ਤਾ। ਇਹ ਮੋਟੇ ਮੋਟੇ ਐਂਗਲ ਵਿੰਗੇ ਕਰਤੇ, ਮੂਹਰੇ ਕਰਤੇ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਜਿਹਨੂੰ ਕੋਈ ਨੁਕਸਾਨ ਨਹੀਂ ਹੋਇਆ, ਬਿਲਕੁਲ ਸਹੀ ਸਲਾਮਤ ਆ। ਤੇ ਹੁਣ ਆਪਾਂ ਕਰਦੇ ਹਾਂ ਜੀ ਐਂਟਰੀ। ਫੇਰ ਆਪਾਂ ਦੁਬਾਰਾ ਘੁੰਮ ਕੇ ਤੁਹਾਨੂੰ ਪੁਲ ਦਾ ਹਿੱਸਾ ਦਿਖਾਈਏ ਜਿਹਦਾ ਨੁਕਸਾਨ ਹੋਇਆ। ਆਹ ਉਹਦਾ ਨਦੀ ਦਾ ਪਾਣੀ, ਅੱਜ ਵੀ ਮੀਂਹ ਪੈ ਰਿਹਾ, ਰਾਤ ਦਾ ਹੀ ਪੈ ਰਿਹਾ ਹਲਕਾ ਹਲਕਾ। ਤੇ ਆਹ ਵਾਲਾ ਹੈਗਾ ਜੀ ਫਰਸ਼, ਜਿਹੜਾ ਇੱਕ ਹਿੱਸਾ ਫਰਸ਼ ਦਾ ਤੋੜ ਦਿੱਤਾ ਹੋਇਆ। ਐਂਗਲ ਵੀ ਪੂਰੇ ਕਰਤੇ, ਇੱਕ ਪਾਸੇ ਵਾਲੀ ਰੇਲਿੰਗ ਤੋੜ ਦਿੱਤੀ, ਤੇ ਇੱਕ ਸਾਈਡ ਹੈਗੀ ਆ ਉਹ ਚੱਲੀ ਜਾਂਦੀ। ਤੇ ਹੁਣ ਆਪਾਂ ਐਂਟਰੀ ਕਰੀਏ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਆਹ ਸਾਹਮਣੇ ਫੋਟੋ ਲੱਗੀ ਆ ਜੀ ਬਾਬਾ ਨਰਾਇਣ ਮੁਨੀ ਜੀ ਦੀ ਸ਼ਾਇਦ ਇਹਨਾਂ ਦਾ ਨਾਮ। ਸਭ ਤੋਂ ਉੱਚਾ ਬਾਬਾ ਨਾਨਕ ਉੱਪਰ ਬੈਠੇ ਨੇ ਜੀ। ਬਾਣੀ ਦੀਆਂ ਲਾਈਨਾਂ ਨੇ ਜੀ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਭ ਨਮਸਕਾਰ। ਤੇ ਸਾਹਮਣੇ ਗੁਰਦੁਆਰਾ ਸਾਹਿਬ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਆਪਣੇ ਸੱਜੇ ਪਾਸੇ ਆ ਜਾਂਦਾ ਜੀ ਸਰੋਵਰ, ਗਰਮ ਪਾਣੀ ਵਾਲਾ ਸਰੋਵਰ। ਸਰੋਵਰ ਵਿੱਚ ਜਲ ਗਰਮ ਰਹਿੰਦਾ। ਖੱਬੇ ਪਾਸੇ ਨਾਲ ਮੁੜਦੇ ਸਾਰ ਹੀ ਸਭ ਤੋਂ ਪੌੜੀਆਂ ਚੜ੍ਹਦੇ ਸਾਰ ਪਹਿਲਾਂ ਦਰਬਾਰ ਸਾਹਿਬ ਤੇ ਸੱਜੇ ਪਾਸੇ ਲੰਗਰ ਹਾਲ। ਪੌੜੀਆਂ ਚੜ੍ਹਦੇ ਸਾਰ ਹੀ ਇੱਕ ਸਾਈਡ ਤੇ ਸੱਜੇ ਪਾਸੇ ਬਣਿਆ ਹੋਇਆ ਜੀ ਲੰਗਰ ਹਾਲ। ਤੇ ਨਾਲ ਹੀ ਲੰਗਰ ਹਾਲ ਦੇ ਨਾਲ ਉੱਤੇ ਚੜ੍ਹਦੀਆਂ ਜੀ ਪੌੜੀਆਂ, ਪੌੜੀਆਂ ਜਾਂਦੀਆਂ ਦਰਬਾਰ ਸਾਹਿਬ ਨੂੰ।
ਜਿਹੜੀ ਆਰਪੀ ਮੈਂ ਨਾ ਮੇਰੇ ਫੋਨ ਤੇ ਭੇਜਣਾ ਮੈਂ ਤੁਹਾਨੂੰ।
ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਹਾਂਜੀ, ਕੀ ਕਹਿ ਰਹੇ?
ਅਰਦਾਸ ਕਰ ਲਓ, ਪ੍ਰਸ਼ਾਦ ਲੈਣਾ।
ਤੇ ਇੱਕ ਰਸਤਾ ਹੁੰਦਾ ਸੀਗਾ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਦੀ ਹੋ ਕੇ ਜਿਹੜਾ ਜਾਂਦਾ ਸੀ ਬਾਜ਼ਾਰ ਵੱਲ ਨੂੰ, ਉਹ ਤੁਹਾਨੂੰ ਰਸਤੇ ਦਾ ਦਿਖਾਉਂਦੇ ਆ VIEW ਕਿ ਉਹ ਰਸਤਾ ਚੱਲਦਾ ਜਾਂ ਨਹੀਂ ਚੱਲਦਾ, ਕਿੱਦਾਂ ਦਾ। ਆ ਜਾਂਦੀ ਆ ਪੌੜੀਆਂ ਜੀ ਲੰਗਰ ਹਾਲ ਨੂੰ ਤੇ ਦਰਬਾਰ ਸਾਹਿਬ ਨੂੰ, ਤੇ ਇਹਦੇ ਨਾਲ ਹੀ ਆਹ ਰਸਤਾ ਜਾਂਦਾ ਸੀਗਾ ਅੱਗੇ ਬਾਜ਼ਾਰ ਵੱਲ ਨੂੰ। ਕਾਫੀ ਲੰਬਾ ਚੌੜਾ ਬਾਜ਼ਾਰ ਬਣਿਆ ਹੋਇਆ ਤੇ ਇਹ ਰਸਤਾ ਹੁਣ ਹੋ ਚੁੱਕਿਆ ਬੰਦ, ਮਲਬਾ ਵਗੈਰਾ ਇੱਥੇ ਹੋ ਗਿਆ ਇਕੱਠਾ। ਤੇ ਇਹ ਰਸਤਾ ਹੋ ਗਿਆ ਜੀ ਬਲੌਕ। ਬਿਲਕੁਲ ਘੁੱਪ ਹਨੇਰਾ ਜੀ। ਉੱਧਰੋਂ ਗੇਟ ਗਾਟ ਤੋੜ ਕੇ ਮਲਬਾ ਮੁਲਬਾ, ਹੁਣ ਦੁਕਾਨਾਂ ਦਾ ਤਾਂ ਪਤਾ ਨਹੀਂ, ਦੂਜੇ ਪਾਸੇ ਦੀ ਹੋ ਕੇ ਜਾ ਕੇ ਦੇਖਣਾ ਪੈਣਾ ਕਿ ਉਹ ਬਾਜ਼ਾਰ ਦਾ ਕੀ ਹਾਲ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦੂਜੀ ਸਾਈਡ ਹੋ ਕੇ ਬਾਜ਼ਾਰ ਵੱਲ ਘੁੰਮ ਕੇ ਆਉਂਦੇ ਆ ਤੇ ਮੰਦਿਰ ਦੇਖਦੇ ਆ ਕਿ ਮੰਦਿਰ ਦੇ ਕੀ ਹਾਲਾਤ ਨੇ।